ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਨੌਜਵਾਨਾਂ ਦੀ ਕਿ ਕਿਸ ਤਰ੍ਹਾਂ ਪੰਜਾਬੀ ਨੌਜਵਾਨ ਜਿਹੜਾ ਖੇਡਾਂ ਦੇ ਵਿੱਚ ਆਪਣਾ ਦਬਦਬਾ ਬਣਾ ਰਹੇ ਨੇ, ਖਾਸ ਕਰ ਕ੍ਰਿਕਟ ਦੇ ਵਿੱਚ। ਤੁਹਾਨੂੰ ਪਤਾ ਹੀ ਹੋਊਗਾ ਕਿ ਅੱਜ ਦੇ ਸਮੇਂ ਜਿਹੜੀ ਭਾਰਤ ਦੀ ਕ੍ਰਿਕਟ ਟੀਮ ਹੈ, ਉਹਦੇ ਵਿੱਚ ਕਿਵੇਂ ਪੰਜਾਬੀ ਨੌਜਵਾਨਾਂ ਨੇ ਆਪਣਾ ਦਬਦਬਾ ਬਣਾਇਆ ਹੋਇਆ। ਉਹ ਫਿਰ ਅਭਿਸ਼ੇਕ ਸ਼ਰਮਾ ਦੀ ਬੈਟਿੰਗ ਹੋਵੇ, ਸ਼ੁਭਮਨ ਗਿੱਲ ਦੀ ਬੈਟਿੰਗ ਹੋਵੇ ਜਾਂ ਫਿਰ ਅਰਸ਼ਦੀਪ ਸਿੰਘ ਦੀ ਬੋਲਿੰਗ ਹੋਵੇ, ਤੇ ਇਹ ਤਿੰਨੇ ਨੌਜਵਾਨ ਜਿਹੜੇ ਨੇ ਅੱਜ ਦੇ ਸਮੇਂ ਭਾਰਤ ਦੀ ਕ੍ਰਿਕਟ ਟੀਮ ਦੀ ਰੀੜ੍ਹ ਦੀ ਹੱਡੀ ਮੰਨੇ ਜਾ ਰਹੇ ਨੇਗੇ। ਤੇ ਇਸ ਤੋਂ ਬਿਨਾਂ ਚੌਥਾ ਜਿਹੜਾ ਗੇਂਦਬਾਜ਼ ਭਾਰਤ ਦਾ ਹੈਗਾ ਜਸਪ੍ਰੀਤ ਬੁਮਰਾਹ, ਜੇ ਉਹਦੀ ਗੱਲ ਕਰੀਏ ਤਾਂ ਉਹ ਵੀ ਪੰਜਾਬ ਨਾਲ ਸੰਬੰਧਿਤ ਆ, ਉਹਦਾ ਪਿਛੋਕੜ ਵੀ ਪੰਜਾਬ ਨਾਲ ਹੈ। ਇਹਨਾਂ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਜ਼ਿਆਦਾ ਕੋਈ ਗੱਲ ਨਹੀਂ ਕਰਾਂਗਾ। ਪਰ ਜਿਨ੍ਹਾਂ ਨੌਜਵਾਨਾਂ ਬਾਰੇ, ਪੰਜਾਬ ਦੇ ਨੌਜਵਾਨਾਂ ਬਾਰੇ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਨੌਜਵਾਨ ਉਹ ਨੇ ਜਿਹੜੇ ਹੈਗੇ ਤਾਂ ਪੰਜਾਬੀ ਨੇ, ਜਿਨ੍ਹਾਂ ਦਾ ਸੰਬੰਧ ਤਾਂ ਪੰਜਾਬ ਨਾਲ ਹੈ, ਪਰ ਉਹ ਇਸ ਸਮੇਂ ਭਾਰਤ ਦੀ ਟੀਮ ਵਿੱਚ ਨਹੀਂ ਖੇਡ ਰਹੇ। ਉਹ ਵੱਖ-ਵੱਖ ਦੇਸ਼ਾਂ ਦੀਆਂ ਟੀਮਾਂ ਵਿੱਚ ਖੇਡ ਰਹੇ ਨੇਗੇ ਤੇ ਵੱਖ-ਵੱਖ ਟੀਮਾਂ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਜਿੱਦਾਂ ਤੁਹਾਨੂੰ ਪਤਾ ਕਿ T twenty world cup ਕੱਲ੍ਹ ਪਰਸੋਂ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਤੇ ਉਸ ਵਰਲਡ ਕੱਪ ਵਿੱਚ ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਦਸ ਤੋਂ ਜ਼ਿਆਦਾ ਪੰਜਾਬੀ ਨੌਜਵਾਨ ਨੇ ਜਿਹੜੇ ਵੱਖ-ਵੱਖ ਟੀਮਾਂ ਵਿੱਚ ਖੇਡ ਰਹੇ ਨੇ। ਤੇ ਅੱਜ ਆਪਾਂ ਤੁਹਾਡੇ ਨਾਲ ਉਹਨਾਂ ਹੀ ਨੌਜਵਾਨਾਂ ਬਾਰੇ ਗੱਲਬਾਤ ਕਰਾਂਗੇ ਤੇ ਉਹਨਾਂ ਨੌਜਵਾਨਾਂ ਬਾਰੇ ਤੁਹਾਨੂੰ ਦੱਸਾਂਗੇ। ਜੇਕਰ ਪਹਿਲੇ ਨੌਜਵਾਨ ਦੀ ਤੁਹਾਡੇ ਨਾਲ ਗੱਲ ਕਰਾਂ ਤਾਂ ਪਹਿਲਾ ਨੌਜਵਾਨ ਹੈਗਾ ਨਵਨੀਤ ਧਾਲੀਵਾਲ, ਜਿਹੜਾ ਕੈਨੇਡਾ ਦੀ ਟੀਮ ਵੱਲੋਂ ਖੇਡ ਰਿਹਾ ਹੈਗਾ। ਤੇ ਇਸ ਨੌਜਵਾਨ ਦੀ ਜਿਹੜੀ ਉਮਰ ਆ ਸੈਂਤੀ ਸਾਲ ਹੈ ਤੇ ਇਹਦਾ ਜਨਮ ਜਿਹੜਾ ਚੰਡੀਗੜ੍ਹ ਵਿੱਚ ਹੋਇਆ, ਚੰਡੀਗੜ੍ਹ 'ਚ ਜਨਮ ਹੋਇਆ ਤੇ ਇਹਨੂੰ ਭਾਰਤ ਵਿੱਚ ਖੇਡਣ ਦਾ ਮੌਕਾ ਨਹੀਂ ਮਿਲਿਆ, ਜਿਸ ਕਾਰਨ ਇਹ ਕੈਨੇਡਾ ਚਲਾ ਗਿਆ ਤੇ ਕੈਨੇਡਾ ਦੀ ਟੀਮ ਦੀ ਕੁਝ ਸਮਾਂ ਇਹਨੇ ਕਪਤਾਨੀ ਵੀ ਕਰੀ ਹੈ। ਤੇ ਜੇਕਰ ਇਹਦੀ ਬੈਟਿੰਗ ਦੀ ਗੱਲ ਕਰੀਏ ਤਾਂ ਇਹ ਮਿਡਲ ਆਰਡਰ ਦਾ ਬੈਟਸਮੈਨ ਹੈ ਤੇ ਤੇਰਾਂ ਇੰਟਰਨੈਸ਼ਨਲ ਫਿਫਟੀਜ਼ ਵੀ ਇਹ ਲਗਾ ਚੁੱਕਿਆ ਹੈਗਾ। ਮੀਡੀਅਮ ਪੇਸ ਬੋਲਿੰਗ ਵੀ ਕਰਦਾ ਤੇ ਚਾਰ ਵਿਕਟਾਂ ਇਹਦੇ T twenty 'ਚ ਇਸ ਨੌਜਵਾਨ ਦੇ ਨਾਮ ਨੇ। ਇਹ ਤਾਂ ਹੋ ਗਿਆ ਪਹਿਲਾ ਨੌਜਵਾਨ ਜਿਹੜਾ ਕੈਨੇਡਾ ਦੀ ਟੀਮ ਲਈ ਖੇਡ ਰਿਹਾ, ਨਵਨੀਤ ਧਾਲੀਵਾਲ। ਖਾਸ ਕਰ ਜੇਕਰ ਇਸ ਵਾਰ ਤੁਹਾਡੇ ਨਾਲ ਕੈਨੇਡਾ ਦੀ ਟੀਮ ਦੀ ਗੱਲ ਕਰੀਏ, ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਕੈਨੇਡਾ ਦੀ ਟੀਮ ਦੇ ਅੱਧੇ ਤੋਂ ਜ਼ਿਆਦਾ ਜਿਹੜੇ ਨੌਜਵਾਨ ਨੇ ਉਹ ਪੰਜਾਬੀ ਨੇ, ਪੰਜਾਬ ਨਾਲ ਸੰਬੰਧ ਰੱਖਦੇ ਨੇ, ਜੋ ਪੰਜਾਬੀਆਂ ਲਈ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ। ਤੇ ਆਓ ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਦੂਸਰੇ ਨੌਜਵਾਨ ਦੀ। ਜਿਹੜਾ ਦੂਸਰਾ ਨੌਜਵਾਨ ਹੈ ਉਹਦਾ ਨਾਮ ਹੈਗਾ ਦਿਲਪ੍ਰੀਤ ਸਿੰਘ ਬਾਜਵਾ। ਤੇ ਇਹਨੂੰ ਜਾਣ ਕੇ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੋਊਗੀ, ਕਿਉਂਕਿ ਜਿਹੜਾ ਹੁਣ T twenty world cup ਹੋ ਰਿਹਾ ਹੈ, ਇਹਦੇ ਵਿੱਚ ਜਿਹਨੀ ਕੈਨੇਡਾ ਦੀ ਟੀਮ ਖੇਡਣ ਆ ਰਹੀ ਹੈ, ਉਸ ਟੀਮ ਦੀ ਕਪਤਾਨੀ ਕਰ ਰਿਹਾ ਇਹ ਪੰਜਾਬ ਦਾ ਨੌਜਵਾਨ ਦਿਲਪ੍ਰੀਤ ਸਿੰਘ ਬਾਜਵਾ। ਇਸ ਦਾ ਜਨਮ ਜਿਹੜਾ ਪੰਜਾਬ ਦੇ ਗੁਰਦਾਸਪੁਰ ਵਿੱਚ ਹੋਇਆ ਸੀਗਾ ਤੇ ਪੰਜਾਬ ਦੇ ਵਿੱਚ ਜਿਹੜੇ ਇਸ ਦੇ ਪਿਤਾ ਸੀਗੇ, ਪੰਜਾਬ ਦਾ ਜਿਹੜਾ ਖੇਤੀਬਾੜੀ ਵਿਭਾਗ ਸੀ ਉਹਦੇ ਵਿੱਚ ਨੌਕਰੀ ਕਰਦੇ ਸੀਗੇ। ਪੰਜਾਬ ਦੀ ਜਿਹੜੀ ਰਣਜੀ ਟੀਮ ਆ ਉਹਦੇ ਵਿੱਚ ਜਦੋਂ ਇਸ ਨੌਜਵਾਨ ਦੀ ਚੋਣ ਨਾ ਹੋਈ ਤਾਂ ਇਹ ਨੌਜਵਾਨ ਖੇਡਣ ਦੇ ਲਈ ਕੈਨੇਡਾ ਚਲਾ ਗਿਆ ਤੇ ਇਸ ਨੌਜਵਾਨ ਦੀ ਕਿਸਮਤ ਦੇਖੋ, ਅੱਜ ਇਹ ਕੈਨੇਡਾ ਦੀ ਟੀਮ ਦੀ ਕਪਤਾਨੀ ਕਰ ਰਿਹਾ ਹੈਗਾ। ਇਸ ਨੌਜਵਾਨ ਨੇ ਦੋ ਹਜ਼ਾਰ ਤੇਈ ਵਿੱਚ ਜਿਹੜਾ ਆਪਣਾ ਡੈਬਿਊ ਕਰਿਆ ਸੀ ਬਰਮੁੱਡਾ ਦੇ ਖਿਲਾਫ ਤੇ ਸੱਜੇ ਹੱਥ ਦਾ ਇਹ ਬੈਟਸਮੈਨ ਆ ਤੇ ਚਾਰ T twenty ਫਿਫਟੀਆਂ ਇਸ ਨੌਜਵਾਨ ਦੇ ਨਾਮ ਨੇ।
ਬੋਲਿੰਗ ਕਰਦਾ, ਆਫ ਸਪਿਨ ਬੋਲਿੰਗ ਕਰਦਾ ਤੇ ਦੋ ਇੰਟਰਨੈਸ਼ਨਲ ਵਿਕਟਾਂ ਵੀ ਲੈ ਚੁੱਕਿਆ ਹੈ ਨੌਜਵਾਨ। ਤੇ ਜੇਕਰ ਹੁਣ ਅਸੀਂ ਤੁਹਾਡੇ ਨਾਲ ਤੀਜੇ ਨੌਜਵਾਨ ਦੀ ਗੱਲ ਕਰਦੇ ਹਾਂ, ਤੀਜਾ ਨੌਜਵਾਨ ਆ ਜਿਹੜਾ, ਉਹਦਾ ਨਾਮ ਹੈਗਾ ਜਸਕਰਨ ਸਿੰਘ। ਜਸਕਰਨ ਸਿੰਘ ਵੀ ਕੈਨੇਡਾ ਦੀ ਟੀਮ ਵਿੱਚ ਜਿਹੜਾ ਖੇਡ ਰਿਹਾ ਹੈ, ਕੈਨੇਡਾ ਦੀ ਟੀਮ ਵਿੱਚ ਉਹਦੀ ਚੋਣ ਹੋਈ ਹੈ। ਤੇ ਇਸ ਨੌਜਵਾਨ ਦਾ ਜਿਹੜਾ ਪੰਜਾਬ ਤੋਂ ਜੇ ਆਪਾਂ ਗੱਲ ਕਰੀਏ ਸੰਬੰਧ ਹੈਗਾ ਮੋਹਾਲੀ ਨਾਲ, ਮੋਹਾਲੀ ਨਾਲ ਸੰਬੰਧਿਤ ਇਹ ਨੌਜਵਾਨ ਆ। ਸੱਜੇ ਹੱਥ ਦਾ ਮੀਡੀਅਮ ਪੇਸ ਬੋਲਿੰਗ ਕਰਦਾ ਇਹ। ਤੇ ਪੰਜਾਬ ਦੇ ਜੇ ਆਪਾਂ ਗੱਲ ਕਰੀਏ ਵੀ ਕੈਨੇਡਾ ਦੀ ਟੀਮ ਦੇ ਵਿੱਚ ਖੇਡਣ ਤੋਂ ਪਹਿਲਾਂ ਇਹ ਭਾਰਤ ਦੀਆਂ ਵੀ ਕਈ ਟੀਮਾਂ ਵਿੱਚ ਖੇਡ ਚੁੱਕਿਆ ਗਾ, ਜਿਵੇਂ ਇੰਡੀਆ ਏ, ਡੈਕਨ ਚਾਰਜਰਸ ਤੇ ਪੰਜਾਬ ਦੀ ਟੀਮ ਲਈ ਵੀ ਇਹ ਖੇਡ ਚੁੱਕਿਆ ਗਾ। ਤੇ ਡੈਕਨ ਚਾਰਜਰਸ ਲਈ ਦੋ ਹਜ਼ਾਰ ਨੌ ਦਸ ਵਿੱਚ ਇਹਨੇ ਅੱਠ ਮੈਚ ਖੇਡੇ ਸੀਗੇ ਤੇ ਅੱਠ ਮੈਚਾਂ ਵਿੱਚ ਸੱਤ ਵਿਕਟਾਂ ਲਈਆਂ ਸੀ। ਕੈਨੇਡਾ ਦੇ ਲਈ ਡੈਬਿਊ ਇਹਨੇ ਜਿਹੜਾ ਕਰਿਆ ਦੋ ਹਜ਼ਾਰ ਪੱਚੀ ਵਿੱਚ ਕੀਤਾ ਗਿਆ ਤੇ ਸੋਲਾਂ ਇੰਟਰਨੈਸ਼ਨਲ ਵਿਕਟਾਂ ਇਹ ਨੌਜਵਾਨ ਲੈ ਚੁੱਕਿਆ ਗਾ। ਤੇ ਹੁਣ ਇਸ ਤੋਂ ਬਾਅਦ ਜੇ ਆਪਾਂ ਚੌਥੇ ਨੌਜਵਾਨ ਦੀ ਗੱਲ ਕਰੀਏ, ਜਿਹੜਾ ਚੌਥਾ ਨੌਜਵਾਨ ਹੈ ਉਹ ਹੈਗਾ ਜਸਪ੍ਰੀਤ ਸਿੰਘ। ਜਸਪ੍ਰੀਤ ਸਿੰਘ ਜਿਹੜਾ ਇਟਲੀ ਦੀ ਟੀਮ ਲਈ ਖੇਡੂਗਾ। ਇਹ ਇੰਟਰਨੈਸ਼ਨਲ ਜਿਹੜਾ T twenty cricket tournament ਹੋ ਰਿਹਾ, ਵਰਲਡ ਕੱਪ ਹੋ ਰਿਹਾ, ਇਹਦੇ ਵਿੱਚ ਜਸਪ੍ਰੀਤ ਸਿੰਘ ਇਟਲੀ ਦੀ ਟੀਮ ਲਈ ਖੇਡ ਰਿਹਾ ਹੈਗਾ। ਪੰਜਾਬ ਦੇ ਫਗਵਾੜੇ ਤੋਂ ਇਹ ਨੌਜਵਾਨ ਸੰਬੰਧ ਰੱਖਦਾ, ਪੰਜਾਬ ਦੇ ਫਗਵਾੜੇ ਤੋਂ ਇਹ ਨੌਜਵਾਨ ਸੰਬੰਧ ਰੱਖਦਾ ਤੇ ਕੁਝ ਸਮਾਂ ਪਹਿਲਾਂ ਇਹ ਨੌਜਵਾਨ ਜਿਹੜਾ ਇੰਗਲੈਂਡ ਚਲਾ ਗਿਆ ਸੀਗਾ ਤੇ ਇੰਗਲੈਂਡ ਜਾ ਕੇ ਇਸ ਨੌਜਵਾਨ ਨੇ ਕਈ ਸਾਲ ਗੱਡੀ ਚਲਾਉਣ ਦਾ ਕੰਮ ਵੀ ਕਰਿਆ ਤੇ ਉਸ ਤੋਂ ਬਾਅਦ ਇਹ ਇਟਲੀ ਦੀ ਟੀਮ ਲਈ ਕ੍ਰਿਕਟ ਖੇਡਣ ਲੱਗ ਗਿਆ। ਤੇ ਜੇਕਰ ਇਹਦੀ ਬੋਲਿੰਗ ਦੀ ਗੱਲ ਕਰੀਏ ਤਾਂ ਇਹ ਮੀਡੀਅਮ ਪੇਸ ਬੋਲਿੰਗ ਕਰਦਾ ਤੇ ਚੁਰੰਜਾ ਇੰਟਰਨੈਸ਼ਨਲ ਵਿਕਟਾਂ ਜਿਹੜੀਆਂ ਨੇ ਇਸ ਨੌਜਵਾਨ ਦੇ ਖਾਤੇ ਵਿੱਚ ਨੇ। ਦੋ ਹਜ਼ਾਰ ਛੇ 'ਚ ਇਹ ਪੰਜਾਬ ਤੋਂ ਇਟਲੀ ਚਲਾ ਗਿਆ ਸੀ ਤੇ ਉਸ ਤੋਂ ਬਾਅਦ ਇਹ ਇਟਲੀ 'ਚ ਜਾ ਕੇ ਕ੍ਰਿਕਟ ਖੇਡਣ ਲੱਗ ਗਿਆ ਸੀਗਾ। ਜੇਕਰ ਆਪਾਂ ਗੱਲ ਕਰੀਏ ਪੰਜਾਬ ਜਿਹੜਾ ਆਪਣੇ ਇੰਡੀਆ ਦੀ ਟੀਮ ਲਈ ਨੌਜਵਾਨ ਖੇਡਦਾ ਜਸਪ੍ਰੀਤ ਬੁਮਰਾਹ, ਉਹਦਾ ਵੀ ਇਸ ਨੌਜਵਾਨ ਦੇ ਸ਼ਹਿਰ ਨਾਲ ਸੰਬੰਧਿਤ ਆ, ਕਿਉਂਕਿ ਜਿਹੜਾ ਜਸਪ੍ਰੀਤ ਬੁਮਰਾਹ ਦਾ ਪਿਛੋਕੜ ਆ ਉਹ ਵੀ ਫਗਵਾੜਾ ਸ਼ਹਿਰ ਤੋਂ ਆ ਤੇ ਇਸ ਨੌਜਵਾਨ ਜਸਪ੍ਰੀਤ ਸਿੰਘ ਦਾ ਪਿਛੋਕੜ ਵੀ ਕੀ ਆ, ਫਗਵਾੜਾ ਸ਼ਹਿਰ ਤੋਂ ਆ। ਤੇ ਆਓ ਹੁਣ ਆਪਾਂ ਗੱਲ ਕਰਦੇ ਆ ਅਗਲੇ ਨੌਜਵਾਨ ਬਾਰੇ। ਅਗਲਾ ਜਿਹੜਾ ਨੌਜਵਾਨ ਆ ਉਹ ਹੈਗਾ ਇੰਦਰਬੀਰ ਸਿੰਘ ਸੋਢੀ। ਇਹ ਨੌਜਵਾਨ ਨੂੰ ਤਾਂ ਲਗਭਗ ਸਾਰੇ ਤੁਸੀਂ ਜਾਣਦੇ ਹੀ ਹੋਵੋਗੇ, ਪਰ ਜਿਹੜਾ ਮੈਂ ਨਾਮ ਬੋਲਿਆ ਨਾ ਇੰਦਰਬੀਰ ਸਿੰਘ ਸੋਢੀ, ਇਸ ਨਾਮ ਤੋਂ ਤੁਸੀਂ ਇਹਨੂੰ ਨਹੀਂ ਪਛਾਣਿਆ ਹੋਣਾ, ਕਿਉਂਕਿ ਕ੍ਰਿਕਟ ਦੇ ਵਿੱਚ ਇਹ ਵਿਅਕਤੀ ਜਿਹੜਾ ਨੌਜਵਾਨ ਆ ਉਹ ਇਸ਼ ਸੋਢੀ ਦੇ ਨਾਮ ਨਾਲ ਜਾਣਿਆ ਜਾਂਦਾ। ਹਾਂਜੀ, ਇਸ਼ ਸੋਢੀ ਜਿਹੜਾ ਕਿ ਨਿਊਜ਼ੀਲੈਂਡ ਦੀ ਟੀਮ ਦਾ ਬੌਲਰ ਹੈ ਤੇ ਕਾਫੀ ਜ਼ਿਆਦਾ ਜਿਹੜਾ ਫੇਮਸ ਇਹ ਕ੍ਰਿਕਟਰ ਹੈ ਅੱਜ ਦੇ ਸਮੇਂ। ਤੇ ਜੇਕਰ ਇਸ ਨੌਜਵਾਨ ਦੀ ਗੱਲ ਕਰੀਏ, ਇਸ ਸੋਢੀ ਦੀ ਗੱਲ ਕਰੀਏ ਤਾਂ ਇਹਦਾ ਜਨਮ ਪੰਜਾਬ ਦੇ ਲੁਧਿਆਣਾ ਵਿੱਚ ਹੋਇਆ ਸੀਗਾ। ਤੇ ਜਿਹੜਾ ਕ੍ਰਿਕਟ ਕੈਰੀਅਰ ਦੀ ਗੱਲ ਕਰੀਏ ਇਸ ਸੋਢੀ ਦੇ ਤਾਂ ਢਾਈ ਸੌ ਤੋਂ ਜ਼ਿਆਦਾ ਜਿਹੜੀਆਂ ਵਿਕਟਾਂ ਨੇਗੀਆਂ ਉਹ ਇਸ ਸੋਢੀ ਆਪਣੀਆਂ ਇੰਟਰਨੈਸ਼ਨਲ ਵਿਕਟਾਂ ਲੈ ਚੁੱਕਿਆ, ਢਾਈ ਸੌ ਤੋਂ ਜ਼ਿਆਦਾ। ਜਿਹੜਾ ਆਈ ਸੀ ਸੀ ਦਾ ਪਲੇਅਰ ਆਫ the month ਰਿਹਾ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਨੰਬਰ ਇੱਕ ਬੋਲਰ ਰਿਹਾ ਸੀਗਾ ਦੋ ਹਜ਼ਾਰ ਅਠਾਰਾਂ ਵਿੱਚ ਇਹ ਨੌਜਵਾਨ। ਤੇ ਨਿਊਜ਼ੀਲੈਂਡ ਲਈ ਸਭ ਤੋਂ ਜ਼ਿਆਦਾ T twenty match ਖੇਡਣ ਵਾਲਾ ਖਿਡਾਰੀ ਵੀ ਇਹੀ ਹੈ, ਆਪਣੇ ਪੰਜਾਬੀ ਨੌਜਵਾਨ ਇਸ਼ ਸੋਢੀ ਹੀ ਹੈ। ਤੇ ਇਸ ਤੋਂ ਬਾਅਦ ਜੇ ਅਗਲੇ ਨੌਜਵਾਨ ਦੀ ਗੱਲ ਕਰੀਏ ਤਾਂ ਅਗਲਾ ਜਿਹੜਾ ਨੌਜਵਾਨ ਆ ਉਸ ਦਾ ਨਾਮ ਹੈਗਾ ਜਤਿੰਦਰ ਸਿੰਘ।
ਜਤਿੰਦਰ ਸਿੰਘ ਜਿਹੜਾ ਓਮਾਨ ਦੀ ਟੀਮ ਲਈ ਖੇਡ ਰਿਹਾ ਹੈ ਤੇ ਆਪਾਂ ਨੂੰ ਜਾਣ ਕੇ ਜਿਹੜੀ ਆ ਹੋਰ ਵੀ ਜ਼ਿਆਦਾ ਖੁਸ਼ੀ ਹੋਊਗੀ, ਤੇ ਜਤਿੰਦਰ ਸਿੰਘ ਓਮਾਨ ਦੀ ਟੀਮ ਦੀ ਕਪਤਾਨੀ ਵੀ ਕਰ ਰਿਹਾ ਹੈ। ਤੇ ਜਿਹੜਾ ਜਨਮ ਦੀ ਗੱਲ ਕਰੀਏ ਤੇ ਜਤਿੰਦਰ ਸਿੰਘ ਦਾ ਜਨਮ ਚ ਲੁਧਿਆਣਾ 'ਚ ਹੋਇਆ ਸੀਗਾ। ਪਿਤਾ ਜੀ ਪਹਿਲਾਂ ਇਹਦੇ ਜਿਹੜੇ ਓਮਾਨ ਚਲੇ ਗਏ ਸੀਗੇ ਤੇ ਬਾਅਦ ਵਿੱਚ ਜਿਹੜਾ ਜਤਿੰਦਰ ਸਿੰਘ ਆ ਉਹ ਵੀ ਆਪਣੇ ਮਾਤਾ ਦੇ ਨਾਲ ਦੋ ਹਜ਼ਾਰ ਤਿੰਨ ਵਿੱਚ ਓਮਾਨ ਚਲਾ ਜਾਂਦਾ ਤੇ ਉੱਥੇ ਜਾ ਕੇ ਕ੍ਰਿਕਟ ਖੇਡਣ ਲੱਗ ਜਾਂਦਾ ਤੇ ਇਸ ਦੀ ਜਿਹੜੀ ਚੋਣ ਆ ਓਮਾਨ ਦੀ ਕ੍ਰਿਕਟ ਟੀਮ ਲਈ ਹੋ ਜਾਂਦੀ ਆ ਤੇ ਇਸ ਨੂੰ ਜਿਹੜਾ ਓਮਾਨ ਦੀ ਕ੍ਰਿਕਟ ਟੀਮ ਦਾ ਕਪਤਾਨ ਬਣਾ ਦਿੱਤਾ ਜਾਂਦਾ। ਇਹ ਇੱਕ ਓਪਨਿੰਗ ਬੈਟਸਮੈਨ ਹੈ ਤੇ ਜਿਹਦੇ ਸੋਲਾਂ ਸੌ ਤੋਂ ਜ਼ਿਆਦਾ ਟੀਵੀ T twenty ਜਿਹੜੇ ਨੇ ਰਨ ਬਣਾ ਚੁੱਕੇ ਆ ਤੇ ਨੌ ਤੋਂ ਜ਼ਿਆਦਾ ਅਰਧ ਸੈਂਕੜੇ ਜਿਹੜਾ ਇਹ ਵਿਅਕਤੀ ਨੌਜਵਾਨ ਲਾ ਚੁੱਕਿਆ ਤੇ ਇਹ ਬੋਲਿੰਗ ਵੀ ਕਰ ਲੈਂਦਾ ਤੇ ਆਫ ਸਪਿਨ ਬੋਲਿੰਗ ਕਰਦਾ ਇਹ ਨੌਜਵਾਨ। ਪੰਜਾਬ ਲਈ ਮਾਣ ਦੀ ਗੱਲ ਕਿਉਂ ਆ ਜ਼ਿਆਦਾ ਇਹ ਨੌਜਵਾਨ? ਕਿਉਂਕਿ ਇਹ ਬਾਈ ਓਮਨ ਦੀ ਟੀਮ ਦਾ ਕਪਤਾਨ ਹੈ। ਤੇ ਆਓ ਹੁਣ ਗੱਲ ਕਰਦੇ ਹਾਂ ਅਗਲੇ ਨੌਜਵਾਨ ਦੀ। ਜਿਹੜਾ ਅਗਲਾ ਨੌਜਵਾਨ ਹੈ ਉਸ ਦਾ ਨਾਮ ਹੈ ਹਰਮੀਤ ਸਿੰਘ। ਜੀ ਹਾਂ, ਹਰਮੀਤ ਸਿੰਘ। ਇਹ ਨੌਜਵਾਨ ਯੂ ਐਸ ਏ the team, America the team ਲਈ ਖੇਡ ਰਿਹਾ ਹੈ ਇਸ ਵਰਲਡ ਕੱਪ ਦੇ ਵਿੱਚ ਤੇ ਇਸ ਦਾ ਜਿਹੜਾ ਜਨਮ ਆ ਭਾਰਤ ਦੇ ਮੁੰਬਈ ਦੇ ਵਿੱਚ ਹੋਇਆ ਸੀਗਾ। ਯੂ ਐਸ ਏ ਜਾਣ ਤੋਂ ਪਹਿਲਾਂ ਇਹ ਵੱਖ-ਵੱਖ ਜਿਹੜੀਆਂ ਭਾਰਤ ਦੀਆਂ ਟੀਮਾਂ ਨੇ ਉਹਨਾਂ ਲਈ ਵੀ ਖੇਡ ਚੁੱਕਿਆ। ਕਿਹੜੀਆਂ-ਕਿਹੜੀਆਂ ਟੀਮਾਂ ਲਈ ਖੇਡ ਚੁੱਕਿਆ? ਇੰਡੀਆ ਏ ਲਈ ਖੇਡ ਚੁੱਕਿਆ, ਇੰਡੀਆ ਅੰਡਰ ਉੱਨੀ ਲਈ ਖੇਡ ਚੁੱਕਿਆ, ਰੈਸਟ ਆਫ ਇੰਡੀਆ ਲਈ ਖੇਡ ਚੁੱਕਿਆ ਤੇ ਤ੍ਰਿਪੁਰਾ ਦੀ ਟੀਮ ਲਈ ਖੇਡ ਚੁੱਕਿਆ। ਖੱਬੇ ਹੱਥ ਦੀ ਸਪਿਨ ਬਾਲਰ ਹੈ ਇਹ ਤੇ ਹੇਠਲੇ ਕ੍ਰਮ ਵਿੱਚ ਜਾ ਕੇ ਇਹ ਨੌਜਵਾਨ ਬੈਟਿੰਗ ਕਰਦਾ। ਦੋ ਹਜ਼ਾਰ ਤੇਰਾਂ 'ਚ ਇਸ ਨੌਜਵਾਨ ਨੇ ਰਾਜਸਥਾਨ ਰਾਇਲਜ਼ ਲਈ ਵੀ ਮੈਚ ਖੇਡਿਆ ਸੀ ਤੇ ਇੱਕ ਮੈਚ ਖੇਡਿਆ ਸੀ ਤੇ ਇੱਕ ਵਿਕਟ ਲਈ ਸੀਗੀ। ਤੇ ਹੁਣ ਗੱਲ ਕਰਦੇ ਹਾਂ ਅਗਲੇ ਨੌਜਵਾਨ ਦੀ। ਜਿਹੜਾ ਅਗਲਾ ਨੌਜਵਾਨ ਆ ਉਹਨੂੰ ਬਾਈ ਜੱਸੀ ਜੱਸੀ ਕਹਿੰਦੇ ਨੇ, ਪਰ ਜਦੋਂ ਅਮਰੀਕਾ ਚਲਾ ਜਾਂਦਾ ਤਾਂ ਜੱਸੀ ਦਾ ਜੈਸੀ ਬਣ ਜਾਂਦਾ, ਜੈਸੀ। ਤੇ ਜੀ ਹਾਂ, ਅਗਲਾ ਨੌਜਵਾਨ ਆ ਜੱਸੀ ਤੇ ਜਿਹੜਾ ਅਮਰੀਕਾ ਦੀ ਟੀਮ ਲਈ ਇਹ ਵਰਲਡ ਕੱਪ ਵਿੱਚ ਖੇਡ ਰਿਹਾ ਹੈ ਤੇ ਇਸ ਦਾ ਜਨਮ ਜਿਹੜਾ ਅਮਰੀਕਾ ਵਿੱਚ ਹੀ ਹੋਇਆ, ਅਮਰੀਕਾ ਦੇ ਨਿਊਯਾਰਕ ਵਿੱਚ ਹੀ ਹੋਇਆ। ਤਿੰਨ ਸਾਲ ਦੀ ਜਿਹੜੀ ਉਮਰ ਦਾ ਉਮਰ ਵਿੱਚ ਇਹ ਇੰਡੀਆ ਆ ਗਿਆ ਸੀਗਾ। ਜਦੋਂ ਇਹਦੀ ਉਮਰ ਤਿੰਨ ਸਾਲ ਸੀ ਤਾਂ ਇਹ ਇੰਡੀਆ ਆ ਗਿਆ ਸੀ। ਕਾਹਦੇ ਵਾਸਤੇ ਆਇਆ ਸੀ? ਇੰਡੀਆ ਟ੍ਰੇਨਿੰਗ ਕਰਨ ਲਈ ਆ ਗਿਆ ਸੀ ਤੇ ਇੰਡੀਆ ਆ ਕੇ ਇਹਨੇ ਕਾਫੀ ਸਮਾਂ ਜਿਹੜੀ ਟ੍ਰੇਨਿੰਗ ਕੀਤੀ ਤੇ ਜਦੋਂ ਇਹਦੀ ਉਮਰ ਤੇਰਾਂ ਸਾਲ ਹੋ ਗਈ ਤਾਂ ਇਹ ਵਾਪਸ ਅਮਰੀਕਾ ਚਲ ਗਿਆ ਤੇ ਉੱਥੇ ਜਾ ਕੇ ਵਾਪਸ ਕ੍ਰਿਕਟ ਖੇਡਣ ਲੱਗ ਗਿਆ ਤੇ ਇਹਦੀ ਚੋਣ ਜਿਹੜੀ ਆ ਅਮਰੀਕਾ ਦੀ ਫਿਰ ਟੀਮ ਵਿੱਚ ਹੋ ਗਈ ਸੀ ਤੇ ਹੁਣ ਇਹ ਵਰਲਡ ਕੱਪ ਵਿੱਚ ਖੇਡ ਰਿਹਾ ਗਿਆ ਇਸ ਸਮੇਂ। ਤੇ ਮੀਡੀਅਮ ਪੇਸ ਬਾਲਰ ਹੈ ਇਹ, ਪਚਾਸੀ ਇੰਟਰਨੈਸ਼ਨਲ ਵਿਕਟਾਂ ਇਹਦੇ ਨਾਮ ਨੇਗੀਆਂ। ਹੁਣ ਗੱਲ ਕਰਦੇ ਹਾਂ ਅਗਲਾ ਕਿਹੜਾ ਨੌਜਵਾਨ ਹੈ। ਅਗਲਾ ਨੌਜਵਾਨ ਹੈਗਾ ਸਿਮਰਨਜੀਤ ਸਿੰਘ ਕੰਗ। ਹਾਂਜੀ, ਸਿਮਰਨਜੀਤ ਸਿੰਘ ਕੰਗ ਯੂ ਏ ਈ ਦੀ ਟੀਮ ਲਈ ਖੇਡ ਰਿਹਾ। ਖੱਬੇ ਹੱਥ ਦਾ ਸਪਿਨ ਬਾਲਰ ਹੈ ਸਿਮਰਨਜੀਤ ਸਿੰਘ। ਪੰਜਾਬ ਦਾ ਜੰਮਪਲ ਆ, ਲੁਧਿਆਣੇ 'ਚ ਕਾਫੀ ਇਹਨੇ ਟ੍ਰੇਨਿੰਗ ਕਰੀ ਹੈ ਤੇ ਸੋ ਇਹਦਾ ਸ਼ੁਭਮਨ ਗਿੱਲ ਆ ਜਿਹੜਾ ਆਪਣਾ ਭਾਰਤੀ ਟੀਮ ਦਾ ਪਲੇਅਰ, ਉਹਦੇ ਨਾਲ ਕਾਫੀ ਗੂੜਾ ਨਾਤਾ ਕਾਫੀ ਸਮਾਂ ਇਹ ਸ਼ੁਭਮਨ ਗਿੱਲ ਨਾਲ ਖੇਡਦਾ ਰਿਹਾ, ਕਾਫੀ ਬੋਲਿੰਗ ਵੀ ਕਰੀ ਹੈ ਇਹਨੇ ਸ਼ੁਭਮਨ ਗਿੱਲ ਨੂੰ ਤੇ ਸ਼ੁਭਮਨ ਗਿੱਲ ਨਾਲ ਕਾਫੀ ਜ਼ਿਆਦਾ ਟ੍ਰੇਨਿੰਗ ਵੀ ਕਰਦਾ ਰਿਹਾ। ਦੋ ਹਜ਼ਾਰ ਵੀਹ 'ਚ ਇਹ ਵੀਹ ਪੱਚੀ ਦਿਨਾਂ ਦੇ ਲਈ ਜਿਹੜਾ ਦੁਬਈ ਗਿਆ ਸੀ, ਪਰ ਦੁਬਈ 'ਚ ਉਸ ਸਮੇਂ ਜਿਹੜੀ ਆ ਤੁਹਾਨੂੰ ਪਤਾ ਸਾਰਿਆਂ ਨੂੰ ਦੋ ਹਜ਼ਾਰ ਵੀਹ 'ਚ ਜਿਹੜੀ ਆ ਕਰੋਨਾ ਦੀ ਦੂਜੀ ਲਹਿਰ ਆ ਜਾਂਦੀ ਆ, ਜਿਹਦੇ ਕਰਕੇ ਇਸ ਜਿਹੜਾ ਨੌਜਵਾਨ ਨੂੰ ਉੱਥੇ ਲੰਬਾ ਸਮਾਂ ਰਹਿਣਾ ਪੈਂਦਾ। ਲੰਬਾ ਸਮਾਂ ਰਹਿਣ ਤੋਂ ਬਾਅਦ ਇਹ ਪੱਕਾ ਹੀ ਜਿਹੜਾ ਉੱਥੇ ਰਹਿਣ ਦਾ ਮਨ ਬਣਾ ਲੈਂਦਾ ਤੇ ਉੱਥੇ ਹੀ ਦੁਬਈ ਦੀ ਟੀਮ ਲਈ ਕ੍ਰਿਕਟ ਖੇਡਣਾ ਸ਼ੁਰੂ ਕਰ ਦਿੰਦਾ। ਜੀ ਹਾਂ, ਤੇ ਆਓ ਹੁਣ ਗੱਲ ਕਰਦੇ ਹਾਂ ਅਗਲੇ ਪਲੇਅਰ ਦੀ, ਤੇ ਅਗਲਾ ਪਲੇਅਰ ਕਿਹੜਾ ਆ? ਅਗਲਾ ਪਲੇਅਰ ਆ ਰਵਿੰਦਰਪਾਲ ਸਿੰਘ। ਜੀ ਹਾਂ, ਅਗਲਾ ਅਗਲਾ ਜਿਹੜਾ ਪਲੇਅਰ ਆ ਉਹ ਹੈਗਾ ਰਵਿੰਦਰਪਾਲ ਸਿੰਘ, ਤੇ ਇਹ ਨੌਜਵਾਨ ਦੀ ਉਮਰ ਸੈਂਤੀ ਸਾਲ ਹੈ ਤੇ ਇਹ ਵੀ ਕੈਨੇਡਾ ਦੀ ਟੀਮ ਲਈ ਖੇਡ ਰਿਹਾ ਹੈਗਾ। ਕੈਨੇਡਾ ਦੀ ਟੀਮ ਲਈ ਖੇਡ ਰਿਹਾ ਤੇ ਮਿਡਲ ਆਰਡਰ ਦਾ ਇਹ ਬੈਟਸਮੈਨ ਹੈ। ਤੇ ਇਹਨੇ ਨਾ ਇੱਕ ਰਿਕੀ ਪੌਂਟਿੰਗ ਦਾ ਰਿਕਾਰਡ ਵੀ ਤੋੜਿਆ ਸੀਗਾ। ਕੀ ਰਿਕਾਰਡ ਤੋੜਿਆ ਸੀ ਉਹ ਤੁਹਾਨੂੰ ਦੱਸਦੇ ਹਾਂ। ਜਿਹੜਾ ਇੰਟਰਨੈਸ਼ਨਲ ਡੈਬਿਊ ਮੈਚ ਵਿੱਚ ਸਭ ਤੋਂ ਹਾਈਐਸਟ ਸਕੋਰ ਬਣਾਉਣ ਦਾ ਰਿਕੀ ਪੌਂਟਿੰਗ ਦਾ ਰਿਕਾਰਡ ਸੀ। ਰਿਕੀ ਰਿਕੀ ਪੌਂਟਿੰਗ ਨੇ ਆਪਣੇ ਡੈਬਿਊ ਮੈਚ ਵਿੱਚ ਅਠਾਨਵੇਂ ਸਕੋਰ ਬਣਾਇਆ ਸੀ ਤੇ ਇਸ ਨੌਜਵਾਨ ਨੇ ਉਸ ਦਾ ਜਿਹੜਾ ਰਿਕਾਰਡ ਆ ਅਠਾਨਵੇਂ ਦਾ ਉਹ ਤੋੜਿਆ ਸੀ ਤੇ ਇਹਨੇ ਸੈਂਕੜਾ ਲਗਾਇਆ ਸੀ ਆਪਣੇ ਡੈਬਿਊ ਮੈਚ ਵਿੱਚ। ਰਵਿੰਦਰਪਾਲ ਸਿੰਘ ਦੇ ਨਾਮ ਜਿਹੜਾ ਇਹ ਰਿਕਾਰਡ ਆ, ਜੋ ਸਾਡੇ ਲਈ ਹੋਰ ਵੀ ਮਾਣ ਵਾਲੀ ਗੱਲ ਹੈ। ਤੇ ਹੁਣ ਜਿਹੜਾ ਅਗਲਾ ਤੇ ਲਾ ਅਗਲਾ ਪਲੇਅਰ ਆ ਉਹ ਵੀ ਕੈਨੇਡਾ ਦੀ ਟੀਮ ਦਾ ਹੀ ਪਲੇਅਰ ਆ, ਉਹਦਾ ਨਾਮ ਹੈਗਾ ਯੁਵਰਾਜ ਸਿੰਘ ਸਮਰਾ। ਹਾਂਜੀ, ਯੁਵਰਾਜ ਸਿੰਘ ਸਮਰਾ, ਤੇ ਜਿਹੜੀ ਇਹਦੀ ਉਮਰ ਆ ਨੌਜਵਾਨ ਦੀ ਉੱਨੀ ਸਾਲ ਹੈ। ਟੀਮ ਲਈ ਓਪਨਿੰਗ ਕਰਦਾ ਤੇ ਥੋੜੀ ਬਹੁਤੀ ਬੋਲਿੰਗ ਵੀ ਕਰ ਲੈਂਦਾ। ਚਾਰ ਸੌ ਬਿਆਲੀ ਰਨ ਨੇ ਇਹਨੇ ਇੱਕ ਸੌ ਇਕਤਾਲੀ ਦੇ ਸਟ੍ਰਾਈਕ ਰੇਟ ਨਾਲ ਨੌਜਵਾਨ ਨੇ ਬਣਾਏ ਨੇਗੇ। ਘਰਦਿਆਂ ਨੇ ਇਹਦਾ ਨਾਮ ਯੁਵਰਾਜ ਸਿੰਘ ਕਿਉਂ ਰੱਖਿਆ, ਇਹ ਵੀ ਇੱਕ ਬੜੀ ਵਧੀਆ ਗੱਲ ਹੈ ਵੀ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਇਹਦਾ ਨਾਮ ਯੁਵਰਾਜ ਸਿੰਘ ਕਿਵੇਂ ਪਿਆ। ਅਸਲ 'ਚ ਕੀ ਆ, ਜਿਹੜਾ ਇਹਦਾ ਪਰਿਵਾਰ ਸੀਗਾ ਉਹ ਜਿਹੜਾ ਆਪਣਾ ਭਾਰਤੀ ਪੰਜਾਬ ਦਾ ਕ੍ਰਿਕਟਰ ਹੋਇਆ ਨਾ ਯੁਵਰਾਜ ਸਿੰਘ, ਉਹਦਾ ਬਹੁਤ ਤਗੜਾ ਫੈਨ ਸੀ ਇਹਦਾ ਪਰਿਵਾਰ। ਤੇ ਜਦੋਂ ਫਿਰ ਇਹਦਾ ਜਨਮ ਹੋਇਆ ਤਾਂ ਇਹਦੇ ਘਰਦਿਆਂ ਨੇ ਯੁਵਰਾਜ ਸਿੰਘ ਦੇ ਨਾਮ ਤੇ ਹੀ ਇਸ ਨੌਜਵਾਨ ਦਾ ਜਿਹੜਾ ਨਾਮ ਸੀ ਯੁਵਰਾਜ ਸਿੰਘ ਰੱਖਤਾ। ਠੀਕ ਹੈ, ਤੇ ਹੁਣ ਆਓ ਗੱਲ ਕਰਦੇ ਹਾਂ ਅਗਲੇ ਨੌਜਵਾਨ ਦੀ। ਜਿਹੜਾ ਅਗਲਾ ਨੌਜਵਾਨ ਹੈ ਉਹਦਾ ਨਾਮ ਹੈਗਾ ਆਰੀਅਨ ਦੱਤ। ਆਰੀਅਨ ਦੱਤ ਜਿਹੜਾ ਨੀਦਰਲੈਂਡਸ ਦੀ ਟੀਮ ਲਈ ਖੇਡ ਰਿਹਾ ਹੈਗਾ ਇਸ ਵਰਲਡ ਕੱਪ ਦੇ ਵਿੱਚ ਤੇ ਉਹਦੀ ਉਮਰ ਹੈਗੀ ਆ ਬਾਈ ਸਾਲ। ਜਨਮ ਵੀ ਇਸ ਨੌਜਵਾਨ ਦਾ ਨੀਦਰਲੈਂਡਸ ਵਿੱਚ ਹੀ ਹੋਇਆ ਸੀ, ਪਰ ਜਿਹੜਾ ਇਹਦਾ ਪਿਛੋਕੜ ਆ ਉਹ ਪੰਜਾਬ ਤੋਂ ਹੈ ਇਸ ਨੌਜਵਾਨ ਦਾ। ਤੇ ਇਹ ਨੌਜਵਾਨ ਜਿਹੜਾ ਆਫ ਸਪਿਨ ਬੋਲਿੰਗ ਕਰਦਾ, ਸਤਾਸੀ ਇੰਟਰਨੈਸ਼ਨਲ ਵਿਕਟਾਂ ਇਹ ਨੌਜਵਾਨ ਦੇ ਨਾਮ ਨੇਗੀਆਂ। ਦੋ ਹਜ਼ਾਰ ਤੇਈ ਦੇ ਵਰਲਡ ਕੱਪ ਵਿੱਚ ਇਸ ਨੌਜਵਾਨ ਨੇ ਦਸ ਵਿਕਟਾਂ ਲਈਆਂ ਸੀਗੀਆਂ। ਪਿਛੋਕੜ ਪੰਜਾਬ ਦਾ ਇਹ ਨੌਜਵਾਨ ਦਾ, ਜਨਮ ਇਹਦਾ ਨੀਦਰਲੈਂਡ ਵਿੱਚ ਹੀ ਹੋਇਆਗਾ। ਚੰਡੀਗੜ੍ਹ ਕਾਫੀ ਸਮਾਂ ਇਸ ਨੌਜਵਾਨ ਨੇ ਜਿਹੜੀ ਆ ਟ੍ਰੇਨਿੰਗ ਕਰੀ ਹੈ। ਇਹ ਤਾਂ ਸੀਗੇ ਦਸ ਜਾਂ ਬਾਰਾਂ ਨੌਜਵਾਨ ਜਿਹੜੇ ਮੈਂ ਤੁਹਾਨੂੰ ਦੱਸੇ ਨੇ, ਜਿਨ੍ਹਾਂ ਦਾ ਸੰਬੰਧ ਤਾਂ ਪੰਜਾਬ ਨਾਲ ਹੈ, ਪਰ ਇਹ ਜਿਹੜੀਆਂ ਦੁਨੀਆ ਦੀਆਂ ਵੱਖ-ਵੱਖ ਕ੍ਰਿਕਟ ਦੀਆਂ ਟੀਮਾਂ ਨੇ ਉਹਨਾਂ ਵਿੱਚ ਖੇਡ ਰਹੇ ਨੇ ਤੇ ਪੰਜਾਬ ਦਾ ਮਾਣ ਜਿਹੜਾ ਵਧਾ ਰਹੇ ਨੇ। ਜੇਕਰ ਤੁਹਾਨੂੰ ਵੀ ਪਤਾ ਕਿਸੇ ਹੋਰ ਖਿਡਾਰੀ ਬਾਰੇ ਜਿਹਦਾ ਮੈਂ ਨਾਮ ਭੁੱਲ ਗਿਆ ਹੋਵਾਂ ਜਾਂ ਨਾ ਲਿਆ ਹੋਵੇ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਜਿਹੜਾ ਨੌਜਵਾਨ ਪੰਜਾਬ ਦਾ ਹੋਵੇ ਪਰ ਕ੍ਰਿਕਟ ਵਿੱਚ ਕਿਸੇ ਹੋਰ ਟੀਮ ਲਈ ਖੇਡ ਰਿਹਾ ਹੈਗਾ, ਤੇ ਜੇ ਮੈਂ ਉਹਦਾ ਨਾਮ ਭੁੱਲ ਗਿਆ ਤਾਂ ਕਮੈਂਟ ਕਰਕੇ ਤੁਸੀਂ ਦੱਸ ਦੇਣਾ, ਆਪਾਂ ਉਹਦੇ ਤੇ ਵੀ ਵੀਡੀਓ ਬਣਾ ਦਾਂਗੇ। ਤੇ ਬਾਕੀ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਚੰਗੀ ਲੱਗੀ ਹੋਵੇ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।